ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਕਰੇਟਾ ਗੱਡੀ ਵਿਕਾਊ ਆ, 2015 ਮਾਡਲ, ਦੂਜੇ ਨਾਂ, ਪਟਿਆਲਾ ਨੰਬਰ। ਡਾਕਟਰ ਰਿਸ਼ਤੇਦਾਰ ਤੋਂ ਲਈ ਹੈ ਜੀ ਇਹ ਗੱਡੀ, ਘਰੇ ਖੜੀ ਹੈ, ਫੁੱਲ ਗਰੰਟੀ ਹੈ ਜੀ, ਟਾਇਰ ਨਵੇਂ ਨੇ। ਰੇਟ ਹੈ ਜੀ 7 ਲੱਖ ਰੁਪਇਆ। ਨੰਬਰ ਨੋਟ ਕਰ ਲਓ, 7347484394। ਦੂਜਾ ਨੰਬਰ ਹੈ ਜੀ +63 963 625 6390। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਕਰੇਟਾ ਗੱਡੀ 2015 ਮਾਡਲ, ਦੂਜੇ ਨਾਂ, 7 ਲੱਖ ਰੁਪਏ ਦੇ ਵਿੱਚ ਗੱਡੀ ਤੁਸੀਂ ਜਿਹੜੀ ਖਰੀਦ ਸਕਦੇ ਹੋ। ਦੂਜੇ ਸੂਏ ਝੋਟੀ ਵਿਕਾਊ ਹੈ ਜੀ, 10 ਦਿਨ ਸੂਣ ਚ, ਰੇਟ 1,80,000। ਏਰੀਆ ਪਿੰਡ ਧੂੜਕੋਟ ਰਣ ਸਿੰਘ ਨਿਹਾਲ ਸਿੰਘ ਵਾਲਾ ਮੋਗਾ। 9876991329, 9876991329। ਇਸ ਨੰਬਰ ਤੇ ਫੋਨ ਕਰਕੇ ਦੂਜੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ 10 ਦਿਨ ਸੂਣ ਚ ਨੇ, 1,80,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ। ਰੀਪਰ 2017 ਮਾਡਲ, ਇੱਕ ਹੱਥ ਚੱਲਿਆ, ਏਰੀਆ ਪਿੰਡ ਜਲਾਲਪੁਰ ਪਾਤੜਾਂ, ਰਿਪੇਅਰ ਹੋਈ ਹੈ, ਰੇਟ ਮੌਕੇ ਤੇ ਦੱਸਣਗੇ। ਰਿਪੇਅਰ ਕੀਤੀ ਹੋਈ ਹੈ ਜੀ, ਮੌਕੇ ਤੇ ਰੇਟ ਦੱਸਿਆ ਜਾਊਗਾ ਜੀ। ਤੇ 17 ਮਾਡਲ ਹੈ। 97815 83750, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਵਕਰਮਾ ਰੀਪਰ 2017 ਮਾਡਲ, ਰੇਟ ਮੌਕੇ ਤੇ ਦੱਸਣਗੇ ਵੀਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਨੂੰ ਖਰੀਦ ਸਕਦੇ ਹੋ। ਮਸ਼ੀਨ ਵਿਕਾਊ ਹੈ ਜੀ, 2 ਮਹੀਨੇ ਪੁਰਾਣੀ, ਕਾਜ ਕਰਦੀ ਹੈ, ਪੱਗਾਂ ਦੀ ਪੀਕੋ ਕਰਦੀ ਹੈ, ਸੂਟਾਂ ਦੀ ਕਢਾਈ ਕਰਦੀ ਹੈ ਜੀ, ਮੋਰੀਆਂ ਵਾਲੀ ਡਿਜ਼ਾਈਨ ਵੀ ਬਣਾਉਂਦੀ ਹੈ ਜੀ। ਰੇਟ ਹੈ 19,000। ਏਰੀਆ ਪਿੰਡ ਕਲਾਲ ਮਾਜਰਾ, ਬਾਹਰ ਜਾਣਾ ਜੀ, ਇਸ ਕਰਕੇ ਵੇਚ ਰਹੇ ਨੇ। 99699 52837, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਢਾਈ ਕਰਨ ਵਾਲੀ ਮਸ਼ੀਨ ਹੈ ਜਿਹੜੀ 2 ਮਹੀਨੇ ਪੁਰਾਣੀ, ਤੁਸੀਂ ਇਹ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਮੱਟ ਲੋਡਰ ਮਸ਼ੀਨ ਵਿਕਾਊ ਹੈ ਜੀ, ਰੇਟ 1,30,000। ਜ਼ਿਆਦਾ ਜਾਣਕਾਰੀ ਵੀਰ ਨੇ ਦੱਸਣੀ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ ਏਰੀਆ ਵਗੈਰਾ। ਤੇ ਬਾਕੀ ਤੁਸੀਂ ਕੰਡੀਸ਼ਨ ਨੂੰ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਮਸ਼ੀਨ ਹੈ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਜਿਹਦੇ ਵਿੱਚ ਤੁਸੀਂ ਘਰ ਬੈਠੇ ਹੀ ਮਸ਼ੀਨ ਨੂੰ ਦੇਖ ਸਕਦੇ ਹੋ ਜੀ। 1,30,000 ਰੁਪਏ ਰੇਟ ਰੱਖਿਆ ਗਿਆ, ਬਾਕੀ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, 9465515190। ਇਸ ਨੰਬਰ ਤੇ ਫੋਨ ਕਰਕੇ ਮੱਟ ਲੋਡਰ ਮਸ਼ੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਇੱਕ ਨੰਬਰ 20,000 ਇੱਟ ਵਿਕਾਊ ਆ। ਏਰੀਆ ਪਿੰਡ ਪਿੱਦੀ, ਤਰਨਤਾਰਨ ਨੇੜੇ, ਸ਼ੇਰੋਂ ਕੈਂਚੀਆਂ। ਰੇਟ ਹੈ ਜੀ 5500 ਰੁਪਏ, ਫਿਕਸ ਰੇਟ ਹੈ, ਫਿਕਸ ਰੇਟ ਹੈ ਜੀ। ਇੱਕ ਨੰਬਰ ਇੱਟ ਹੈਗੀ, 20,000 ਇੱਟ ਵਿਕਾਊ ਹੈ ਜੀ, ਫਿਕਸ ਰੇਟ 5500 ਰੁਪਏ ਹੈ ਜੀ 1000 ਇੱਟ ਦਾ। 9855405330, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਨੰਬਰ 20,000 ਇੱਟ ਹੈ ਜਿਹੜੀ 5500 ਰੁਪਏ ਫਿਕਸ ਰੇਟ 1000 ਇੱਟ ਦਾ ਖਰੀਦ ਸਕਦੇ ਹੋ। 60 ਵਿੱਘੇ ਜ਼ਮੀਨ ਵਿਕਾਊ ਹੈ ਜੀ, ਏਰੀਆ ਐਮਪੀ ਅਸ਼ੋਕ ਨਗਰ, ਰੇਟ ਹੈ 8 ਲੱਖ ਵਿੱਘੇ ਦਾ, 8 ਲੱਖ ਰੁਪਏ ਵਿੱਘੇ ਦਾ ਰੇਟ ਰੱਖੇ ਗਿਆ ਜੀ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 99815 03018, 99815 03018। ਇਸ ਨੰਬਰ ਤੇ ਫੋਨ ਕਰਕੇ ਤੁਸੀਂ 60 ਵਿੱਘੇ ਜ਼ਮੀਨ 8 ਲੱਖ ਨੂੰ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।